ਛੋਟੇ ਬੱਚੇ ਬੈਠ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ, ਜਿਵੇਂ ਤੁਸੀਂ ਆਹ ਟ੍ਰੇਨ ਜਿਹੜੀ ਉਹ ਦੇਖ ਰਹੇ ਹੋ ਹਨਾ। ਤੇ ਇਧਰੋਂ ਸਾਹਮਣੇ ਕਿਸ਼ਤੀ ਚੱਲ ਰਹੀ ਹੈ ਤੇ ਨਾਲ ਹੀ ਚੰਡੋਲ ਹਨਾ। ਬਹੁਤ ਸੋਹਣਾ ਨਜ਼ਾਰਾ ਮੇਲੇ ਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਮਲੇਰਕੋਟਲੇ, ਤੇ ਸ਼ਹਿਰ ਮਲੇਰਕੋਟਲੇ ਦੇ ਵਿੱਚ ਲੱਗਿਆ ਹੋਇਆ ਬਹੁਤ ਵੱਡਾ ਮੇਲਾ, ਤੇ ਜਿਹੜਾ ਮੇਲਾ ਮਲੇਰਕੋਟਲੇ ਦੀ ਨਵੀਂ ਦਾਣਾ ਮੰਡੀ ਦੇ ਵਿੱਚ ਹੈ। ਤੇ ਇਧਰੋਂ ਪਿੱਛੋਂ ਮੇਲੇ ਦੀ ਜਿਹੜੀ ਉਹ ਐਂਟਰੀ ਹੈ, ਤੇ ਆਪਾਂ ਟਿਕਟ ਜਿਹੜੀ ਉਹ ਖਰੀਦ ਲਈ, ਇਹਦੀ ਵੀਹ ਰੁਪਏ ਟਿਕਟ ਐਂਟਰੀ ਦੀ, ਤੇ ਇੱਕ ਜਣੇ ਦੀ ਵੀਹ ਰੁਪਏ ਐਂਟਰੀ ਟਿਕਟ ਹੈ। ਬਹੁਤ ਸਾਰੇ ਝੂਲੇ ਇਹਦੇ ਵਿੱਚ ਮੇਲੇ ਦੇ ਵਿੱਚ ਲੱਗੇ ਹੋਏ ਨੇ। ਸੋ ਚੱਲਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਆਪਾਂ ਤੁਹਾਨੂੰ ਮਲੇਰਕੋਟਲੇ ਦਾ ਜਿਹੜਾ ਉਹ ਮੇਲਾ ਦਿਖਾਵਾਂਗੇ। ਤੇ ਚੱਲਦੇ ਹਾਂ ਆਪਾਂ ਮੇਲੇ ਦੇ ਅੰਦਰ ਐਂਟਰੀ ਜਿਹੜੀ ਉਹ ਕਰਦੇ ਹਾਂ। ਤੇ ਇੱਧਰ ਸਾਹਮਣੇ ਹੈਗਾ ਟਿਕਟ ਕਾਊਂਟਰ, ਇੱਥੋਂ ਤੁਸੀਂ ਟਿਕਟ ਜਿਹੜੀ ਉਹ ਲੈ ਸਕਦੇ ਹੋ। ਵੀਹ ਰੁਪਏ ਦੀ ਜਿਹੜੀ ਉਹ ਐਂਟਰੀ ਦੀ ਟਿਕਟ ਹੈ। ਤੇ ਆਹ ਬਾਈ ਹੋਣੀਆਂ ਤੋਂ ਆਪਾਂ ਟਿਕਟ ਜਿਹੜੀ ਉਹ ਲਈ ਆ। ਤੇ ਇੱਥੇ ਹੋਰ ਬਾਈ ਠੀਕ ਠਾਕ? ਹਾਂਜੀ। ਤੇ ਆਹ ਆਪਣੀ ਟਿਕਟ ਹੈ। ਚੱਲਦੇ ਹਾਂ ਮੇਲੇ ਦੇ ਅੰਦਰ ਐਂਟਰੀ ਕਰਦੇ ਹਾਂ। ਤੇ ਆਹ ਇੱਥੇ ਜਿਹੜਾ ਐਂਟਰੀ ਗੇਟ ਉਹ ਬਣਿਆ ਹੋਇਆ, ਤੇ ਬਹੁਤ ਸਾਰੇ ਇੱਥੇ ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਲੱਗੇ ਹੋਏ ਨੇ। ਤੇ ਸ਼ਾਮ ਇਹ ਮੇਲਾ ਛੇ ਸਾਢੇ ਛੇ ਵਜੇ ਤੋਂ ਜਿਹੜਾ ਉਹ ਸ਼ੁਰੂ ਹੋ ਜਾਂਦਾ। ਹਾਂਜੀ ਵੀਰੇ, ਹਾਂਜੀ। ਕਿ ਚੈਨਲ ਬਾਈ Sukh Punjabi Vlogs ਦਾ, Sukh Punjabi Vlogs ਦਾ, ਠੀਕ ਹੈ, ਓਕੇ ਜੀ। ਤੇ ਚੱਲਦੇ ਹਾਂ ਮੇਲੇ ਦੇ ਅੰਦਰ ਐਂਟਰੀ ਆਪਾਂ ਕਰਦੇ ਹਾਂ ਟਿਕਟ ਦਿਖਾ ਕੇ। ਤੇ ਇਹ ਜਿਹੜਾ ਮੇਲਾ ਸ਼ਹਿਰ ਮਲੇਰਕੋਟਲੇ ਦੀ ਨਵੀਂ ਦਾਣਾ ਮੰਡੀ ਦੇ ਵਿੱਚ ਜਿਹੜਾ ਉਹ ਲੱਗਿਆ ਹੋਇਆ, ਤੇ ਚੱਲਦੇ ਹਾਂ ਸਾਰਾ ਮੇਲਾ ਆਪਾਂ ਦੇਖਦੇ ਹਾਂ। ਬਹੁਤ ਸਾਰੇ ਝੂਲੇ ਮੇਲੇ ਦੇ ਵਿੱਚ ਲੱਗੇ ਹੋਏ ਨੇ ਹਨਾ। ਤੇ ਇੱਧਰ ਐਂਟਰੀ ਤੇ ਪਹਿਲਾਂ ਆਹ ਗੇਮਸ ਨੇ, ਇੱਧਰ ਤੁਸੀਂ ਗੇਮਾਂ ਵੀ ਜਿਹੜੀਆਂ ਉਹ ਖੇਡ ਸਕਦੇ ਹੋ। ਤੇ ਆ ਜਿਵੇਂ ਰਿੰਗ ਪਾਉਣੇ ਨੇ ਹਨਾ, ਤੇ ਜਿਹੜੀ ਚੀਜ਼ ਦੇ ਵਿੱਚ ਰਿੰਗ ਪੈ ਗਿਆ ਉਹ ਚੀਜ਼ ਤੁਹਾਨੂੰ ਜਿਹੜੀ ਉਹ ਮਿਲ ਜੂ। ਇਸ ਤਰ੍ਹਾਂ ਇੰਜੋਏ ਵਾਸਤੇ ਬਹੁਤ ਸਾਰੀਆਂ ਗੇਮਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਤੇ ਆ ਜਿਵੇਂ ਨਿਸ਼ਾਨੇ ਲਾਉਣ ਵਾਲੀਆਂ ਗੇਮਾਂ ਹਨਾ, ਤੇ ਇਹਨਾਂ ਦੀਆਂ ਅਲੱਗ-ਅਲੱਗ ਟਿਕਟਾਂ ਨੇ। ਕਿੰਨੀ ਟਿਕਟ ਹੈ ਬਾਈ ਇਹਦੀ?
ਪੰਜਾਹ ਦੇ ਵੀਰੇ ਅੱਠ ਛੋਟਾ।
ਠੀਕ ਹੈ ਜੀ, ਪੰਜਾਹ ਦੇ ਅੱਠ ਸ਼ਾਟ ਨੇ ਹਨਾ। ਇੱਥੇ ਗੇਮਸ ਵੀ ਤੁਸੀਂ ਜਿਹੜੀਆਂ ਉਹ ਖੇਡ ਸਕਦੇ ਹੋ। ਤੇ ਆ ਵੀ ਇਹ ਵੀ ਪੰਜਾਹ ਰੁਪਏ ਟਿਕਟ ਹੈ। ਇੱਥੇ ਟਿਕਟ ਦਾ ਪ੍ਰਾਈਸ ਇਹਨਾਂ ਨੇ ਜਿਹੜਾ ਉਹ ਲਿਖਿਆ ਹੋਇਆ, ਤੇ ਇਹ ਵੀ ਪੰਜਾਹ ਰੁਪਏ ਇਹਦਾ ਜਿਹੜਾ ਉਹ ਪ੍ਰਾਈਸ ਆ। ਇਹ ਬਾਲਾਂ ਪਾਉਣੀਆਂ ਨੇ, ਜਿੰਨਾ ਪਲੱਸ ਕਰਕੇ ਆਇਆ ਫਿਰ ਉਹ ਚੀਜ਼ ਇਨਾਮ ਮਿਲ ਜੂ। ਸਾਹਮਣੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇਗੀਆਂ। ਤੇ ਚੱਲਦੇ ਆ ਆਪਾਂ ਹੋਰ ਸਾਰਾ ਮੇਲਾ ਤੁਹਾਨੂੰ ਦਿਖਾਉਣੇ ਆ। ਤੇ ਇਧਰ ਆਹ ਕੁਝ ਬੱਚਿਆਂ ਵਾਸਤੇ ਝੂਲੇ ਵੀ ਜਿਹੜੇ ਉਹ ਹੈਗੇ ਨੇ, ਛੋਟੇ ਛੋਟੇ ਬੱਚੇ ਇੰਜੋਏ ਵੀ ਜਿਹੜਾ ਇੱਥੇ ਉਹ ਕਰ ਰਹੇ ਨੇ। ਤੇ ਇਸ ਤਰ੍ਹਾਂ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਬਹੁਤ ਸਾਰੇ ਤੁਹਾਨੂੰ ਝੂਲੇ ਜਿਹੜੇ ਉਹ ਮਿਲਣਗੇ। ਤੇ ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਬੱਚਿਆਂ ਵਾਸਤੇ ਇੱਕ ਬਹੁਤ ਖਾਸ ਤੋਹਫਾ, ਤੇ ਤੁਸੀਂ ਆਪਦੇ ਛੋਟੇ ਬੱਚਿਆਂ ਨੂੰ ਲੈ ਕੇ ਆ ਸਕਦੇ ਹੋ। ਤੇ ਹੋਰ ਵੀ ਵੱਡੇ ਵੱਡੇ ਝੂਲੇ ਇੱਥੇ ਆਪਾਂ ਨੂੰ ਜਿਹੜੇ ਉਹ ਮਿਲਣਗੇ। ਤੇ ਇੱਧਰ ਜਿਵੇਂ ਆ ਕਿਸ਼ਤੀ ਵੀ ਜਿਹੜੀ ਉਹ ਚੱਲ ਰਹੀ ਆ ਹਨਾ, ਇਸ ਤਰ੍ਹਾਂ ਤੁਸੀਂ ਝੂਲਿਆਂ ਦੇ ਵਿੱਚ ਬੈਠ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਵੀਹ ਰੁਪਏ ਟਿਕਟ ਹੈ ਮੇਲੇ ਦੀ। ਬਾਕੀ ਇਹ ਝੂਲਿਆਂ ਦੀਆਂ ਅਲੱਗ-ਅਲੱਗ ਟਿਕਟਾਂ ਨੇ, ਅਲੱਗ-ਅਲੱਗ ਟਿਕਟਾਂ ਲੈ ਕੇ ਤੁਸੀਂ ਝੂਲਿਆਂ ਦੇ ਵਿੱਚ ਬੈਠ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਸ਼ਾਮ ਇਹ ਛੇ ਵਜੇ ਤੋਂ ਮੇਲਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਹਨਾ, ਛੇ ਵਜੇ ਤੋਂ ਮੇਲੇ ਦੇ ਵਿੱਚ ਇਕੱਠ ਜਿਹੜਾ ਹੋਣਾ ਉਹ ਸਟਾਰਟ ਹੋ ਜਾਂਦਾ। ਤੇ ਚੱਲਦੇ ਹਾਂ ਅੱਗੇ, ਅੱਗੇ ਆਪਾਂ ਹੋਰ ਮੇਲਾ ਦੇਖਦੇ ਹਾਂ। ਤੇ ਇੱਧਰ ਇਸ ਤਰ੍ਹਾਂ ਬੱਚਿਆਂ ਵਾਸਤੇ ਵੀ ਝੂਲੇ ਜਿਹੜੇ ਉਹ ਹੈਗੇ ਨੇ, ਛੋਟੇ ਬੱਚੇ ਬੈਠ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ। ਜਿਵੇਂ ਤੁਸੀਂ ਆਹ ਟ੍ਰੇਨ ਜਿਹੜੀ ਉਹ ਦੇਖ ਰਹੇ ਹੋ ਹਨਾ, ਤੇ ਜੂਨ ਦੀਆਂ ਛੁੱਟੀਆਂ ਦੇ ਵਿੱਚ ਬੱਚੇ ਆ ਕੇ ਇੰਜੋਏ ਕਰ ਸਕਦੇ ਨੇ। ਤੇ ਸਿਰਫ ਵੀਹ ਰੁਪਏ ਟਿਕਟ ਹੈ। ਬਾਕੀ ਝੂਲਿਆਂ ਦੀ ਟਿਕਟ ਵੀ ਇੰਨੀ ਕੁ ਆ, ਕਿਸੇ ਦੀ ਪੰਜਾਹ ਰੁਪਏ, ਕਿਸੇ ਦੀ ਤੀਹ ਰੁਪਏ ਹੈ ਨਾ। ਤੇ ਇੰਨੀ ਕੁ ਟਿਕਟ ਦੇ ਵਿੱਚ ਵਧੀਆ ਤੁਸੀਂ ਇੰਜੋਏ ਕਰ ਸਕਦੇ ਹੋ। ਤੇ ਇੱਧਰ ਹੈਗਾ ਜੀ ਚੰਡੋਲ, ਤੇ ਚੰਡੋਲ ਵੀ ਇੱਥੇ ਜਿਹੜਾ ਉਹ ਲੱਗਿਆ ਹੋਇਆ ਮੇਲੇ ਦੇ ਵਿੱਚ ਹੈ ਨਾ। ਤੇ ਇਹਦੇ ਵਿੱਚ ਬੈਠ ਕੇ ਵੀ ਇੰਜੋਏ ਤੁਸੀਂ ਕਰ ਸਕਦੇ ਹੋ। ਆਹ ਇਹਦਾ ਟਿਕਟ ਕਾਊਂਟਰ ਹੈ ਤੇ ਪੰਜਾਹ ਰੁਪਏ ਦੀ ਟਿਕਟ ਹੈ। ਆ ਇੱਥੇ ਟਿਕਟ ਦਾ ਪ੍ਰਾਈਸ ਵੀ ਜਿਹੜਾ ਉਹ ਲਿਖ ਕੇ ਲਾਇਆ ਹੋਇਆ, ਪੰਜਾਹ ਰੁਪਏ ਦੀ ਟਿਕਟ ਹੈ। ਤੇ ਐਵੇਂ ਵੱਖ-ਵੱਖ ਟਿਕਟਾਂ ਜਿਹੜੀਆਂ ਉਹ ਹੈਗੀਆਂ ਨੇ ਝੂਲਿਆਂ ਦੀਆਂ, ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ ਬੈਠ ਕੇ। ਤੇ ਚੰਡੋਲ ਹਲੇ ਚੱਲਿਆ ਨਹੀਂ, ਜਦੋਂ ਚੱਲੂ ਆਪਾਂ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਤੇ ਇੱਧਰ ਨਾਲ ਆ ਗਿਆ ਜੀ ਆ ਟ੍ਰੇਨ ਵਾਲਾ ਝੂਲਾ, ਤੇ ਇਹਦੇ ਵਿੱਚ ਬੈਠ ਕੇ ਵੀ ਇੰਜੋਏ ਕਰ ਸਕਦੇ ਹੋ। ਤੇ ਟ੍ਰੇਨ ਫੁੱਲ ਹੋਈ ਵੀ ਹੈ, ਤੇ ਕਿਉਂਕਿ ਛੁੱਟੀਆਂ ਦਾ ਟਾਈਮ ਹੈ, ਬੱਚਿਆਂ ਨੂੰ ਛੁੱਟੀਆਂ ਨੇ, ਤੇ ਸ਼ਾਮ ਦੇ ਟਾਈਮ ਤਾਂ ਵੈਸੇ ਹੀ ਸਾਰੇ ਫ੍ਰੀ ਹੁੰਦੇ ਨੇ, ਫਿਰ ਬਹੁਤ ਇਕੱਠ ਹੁੰਦਾ। ਤੇ ਪੂਰੀ ਫੁੱਲ ਹੋਈ ਵੀ ਹੈ ਟ੍ਰੇਨ। ਤੇ ਇੱਧਰ ਨਾਲੇ ਆਪਣਾ ਚੰਡੋਲ ਵੀ ਜਿਹੜਾ ਉਹ ਚੱਲ ਪਿਆ ਨਾ। ਤੇ ਇਸ ਤਰ੍ਹਾਂ ਬਹੁਤ ਸਾਰੇ ਝੂਲੇ ਇੱਥੇ ਜਿਹੜੇ ਉਹ ਹੈਗੇ ਨੇ ਮੇਲੇ ਦੇ ਵਿੱਚ, ਤੁਸੀਂ ਆਓ ਇੰਜੋਏ ਕਰੋ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਹੋਰ ਮੇਲਾ ਜਿਹੜਾ ਉਹ ਦਿਖਾਉਂਦੇ ਆ ਹਨਾ, ਝੂਲੇ ਜਿਹੜੇ ਉਹ ਦਿਖਾਉਂਦੇ ਆ। ਤੇ ਇਹਦੇ ਨਾਲ ਹੀ ਕੁਝ ਆ ਵੀ ਇੱਥੇ ਝੂਲੇ ਜਿਹੜੇ ਉਹ ਹੈਗੇ ਨੇ ਹਨਾ, ਛੋਟੇ ਬੱਚਿਆਂ ਦੇ ਇੰਜੋਏ ਵਾਸਤੇ, ਤੇ ਬੱਚੇ ਇੰਜੋਏ ਕਰ ਸਕਦੇ ਨੇ। ਤੇ ਛੋਟੇ ਛੋਟੇ ਬੱਚੇ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ। ਬਹੁਤ ਸਾਰੀਆਂ ਐਕਟੀਵਿਟੀਜ਼ ਹੈਗੀਆਂ ਨੇ ਬੱਚਿਆਂ ਵਾਸਤੇ, ਬਹੁਤ ਖੁਸ਼ ਨੇ ਬੱਚੇ। ਬਸ ਛੋਟਿਆਂ ਵਾਸਤੇ, ਵੱਡਿਆਂ ਵਾਸਤੇ ਹੈ ਨਾ, ਹਰੇਕ ਏਜ ਗਰੁੱਪ ਵਾਸਤੇ ਇੱਥੇ ਝੂਲੇ ਆਪਾਂ ਨੂੰ ਮਿਲਣਗੇ। ਤੇ ਆ ਵੀ ਇੱਥੇ ਕੁਝ ਛੋਟੇ ਬੱਚਿਆਂ ਵਾਸਤੇ ਝੂਲੇ ਜਿਹੜੇ ਉਹ ਹੈਗੇ ਨੇ, ਤੇ ਇਹਦੇ 'ਚ ਬੱਚੇ ਬੈਠ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ। ਤੇ ਇਹਨਾਂ ਦੀਆਂ ਅਲੱਗ-ਅਲੱਗ ਟਿਕਟਾਂ ਨੇ, ਕਿਸੇ ਦੀ ਪੰਜਾਹ ਰੁਪਈਏ, ਕਿਸੇ ਦੀ ਤੀਹ ਰੁਪਈਏ ਟਿਕਟ ਹੈ ਨਾ। ਤੇ ਟਿਕਟ ਦੇ ਹਿਸਾਬ ਨਾਲ ਤੁਸੀਂ ਇਹਨਾਂ 'ਚ ਬੈਠ ਸਕਦੇ ਹੋ। ਤੇ ਉਧਰ ਆਪਾਂ ਹੋਰ ਦੂਜਾ ਝੂਲਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਚੰਡੋਲ ਦੇ ਨਾਲ ਨਾਲ ਇਸ ਤਰ੍ਹਾਂ ਦੇ ਝੂਲੇ ਵੀ ਇੱਥੇ ਜਿਹੜੇ ਉਹ ਹੈਗੇ ਨੇ, ਇਹ ਝੂਲਿਆਂ ਦੇ ਵਿੱਚ ਵੀ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ ਬੈਠ ਕੇ। ਤੇ ਆਹ ਵੀ ਝੂਲਾ ਜਿਹੜਾ ਜਿਵੇਂ ਉਹ ਚੱਲ ਰਿਹਾ ਹੈ ਨਾ। ਤੇ ਬਹੁਤ ਸਾਰੇ ਝੂਲੇ ਇੱਥੇ ਹੈਗੇ ਨੇ, ਆਓ ਤੁਸੀਂ ਇੰਜੋਏ ਕਰੋ ਮੇਲੇ ਦੇ ਵਿੱਚ ਆ ਕੇ, ਤੇ ਆਪਦੀ ਫੈਮਿਲੀ ਨਾਲ, ਆਪਦੇ ਬੱਚਿਆਂ ਨਾਲ ਇੰਜੋਏ ਤੁਸੀਂ ਜਿਹੜਾ ਉਹ ਕਰ ਸਕਦੇ ਹੋਗੇ। ਲਓ, ਬਹੁਤ ਸੋਹਣਾ ਲੱਗਦਾ ਝੂਲਾ ਜਿਹੜਾ ਉਹ ਚੱਲਦਾ। ਤੇ ਜਿਵੇਂ ਜਿਵੇਂ ਹਨੇਰਾ ਹੋਊਗਾ ਉਵੇਂ ਉਵੇਂ ਮੇਲਾ ਇਹ ਹੋਰ ਵੀ ਸੋਹਣਾ ਲੱਗੂ, ਕਿਉਂਕਿ ਲਾਈਟਾਂ ਸਾਰੇ ਝੂਲਿਆਂ ਦੇ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ। ਤੇ ਇੱਧਰ ਉੱਪਰ ਚੰਡੋਲ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਹਨਾ, ਆਹ ਸਾਹਮਣੇ ਚੰਡੋਲ ਜਿਹੜਾ ਉਹ ਚੱਲ ਰਿਹਾ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਐਕਟੀਵਿਟੀਜ਼ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਇਹ ਮੇਲੇ ਦੇ ਵਿੱਚ ਐਕਟੀਵਿਟੀਜ਼ ਤੁਸੀਂ ਕਰ ਸਕਦੇ ਹੋਗੇ। ਤੇ ਬਾਕੀ ਬਹੁਤ ਸਾਰੇ ਮਤਲਬ ਇਕੱਠ ਮੇਲੇ ਦੇ ਵਿੱਚ ਹੋਇਆ ਹੋਇਆ, ਸਾਰੇ ਆਪਦੀਆਂ ਫੈਮਿਲੀਜ਼ ਨਾਲ ਆਉਂਦੇ ਨੇ ਇਹ ਮੇਲੇ ਦੇ ਵਿੱਚ। ਤੇ ਇੱਧਰ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਤੁਸੀਂ ਖਾ ਪੀ ਵੀ ਸਕਦੇ ਹੋ ਇੱਥੇ। ਤੇ ਆਹ ਜਿਵੇਂ ਇੱਧਰ ਆ ਬਾਈ ਨੇ ਦੁਕਾਨ ਲਾਈ ਹੋਈ ਆ ਲੈਮਨ ਵਾਲੀ। ਤੇ ਇਸ ਤਰ੍ਹਾਂ ਹੀ ਹੋਰ ਬਹੁਤ ਸਾਰੀਆਂ ਇੱਥੇ ਦੁਕਾਨਾਂ ਨੇਗੀਆਂ, ਇੱਥੇ ਤੁਸੀਂ ਆ ਖਾ ਪੀ ਸਕਦੇ ਹੋ, ਜਿਵੇਂ ਆਹ ਜਲਜੀਰਾ ਹੋ ਗਿਆ ਜਾਂ ਹੋਰ ਕੁਝ ਖਾਣ ਪੀਣ ਵਾਲੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਉਹ ਮਿਲ ਜਾਣਗੀਆਂ।
ਤੇ ਵਧੀਆ ਟਾਈਮ ਤੁਹਾਡਾ ਸਪੈਂਡ ਹੋਊ ਇਹ ਮੇਲੇ ਦੇ ਵਿੱਚ, ਝੂਲੇ ਲੈ ਕੇ ਖਾ ਪੀ ਕੇ ਹਨਾ ਆਪਦੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ। ਇੱਧਰ ਆ ਗੋਲ ਗੱਪਿਆਂ ਵਾਲੀ ਜਿਹੜੀ ਉਹ ਸਟਾਲ ਲੱਗੀ ਹੋਈ ਹੈ। ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ ਖਾਣ ਪੀਣ ਵਾਲੀਆਂ, ਤੇ ਕੁਝ ਹੋਰ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਉਹ ਹੈਗੀਆਂ ਨੇ। ਤੇ ਇੱਧਰ ਅੱਜ ਜਿਵੇਂ ਛੋਟੇ ਬੱਚਿਆਂ ਵਾਸਤੇ ਖਿਡੌਣੇ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ। ਆ ਸਾਰੇ ਬੱਚਿਆਂ ਵਾਲੇ ਖਿਡੌਣੇ ਤੁਹਾਨੂੰ ਜਿਹੜੇ ਉਹ ਮਿਲਣਗੇ ਇੱਥੇ। ਝੂਲਿਆਂ ਦੇ ਨਾਲ ਨਾਲ ਤੁਸੀਂ ਇੱਥੋਂ ਖਰੀਦਦਾਰੀ ਵੀ ਜਿਹੜੀ ਉਹ ਕਰ ਸਕਦੇ ਹੋ, ਸ਼ਾਪਿੰਗ ਵੀ ਜਿਹੜੀ ਉਹ ਕਰ ਸਕਦੇ ਹੋ। ਤੇ ਇਹ ਜਿਹੜਾ ਮੇਲਾ ਜਿਵੇਂ ਆਪਾਂ ਦੱਸਿਆ ਵੀ ਛੇ ਕੁ ਵਜੇ ਤੋਂ ਜਿਹੜਾ ਉਹ ਸਟਾਰਟ ਹੋ ਜਾਂਦਾ ਤੇ ਤਕਰੀਬਨ ਦਸ ਕੁ ਵਜੇ ਤੱਕ ਇਹ ਮੇਲਾ ਚੱਲਦਾ, ਦਸ ਸਾਢੇ ਦਸ ਵਜੇ ਤੱਕ। ਨਵੀਂ ਦਾਣਾ ਮੰਡੀ ਦੇ ਵਿੱਚ ਇਹ ਮੇਲਾ, ਸ਼ਹਿਰ ਮਲੇਰਕੋਟਲੇ ਦੇ ਵਿੱਚ। ਤੇ ਜਿਵੇਂ ਜਿਵੇਂ ਸ਼ਾਮ ਹੋਊ ਉਵੇਂ ਉਵੇਂ ਵਿਊ ਮੇਲੇ ਦਾ ਹੋਰ ਸੋਹਣਾ ਹੋਊਗਾ। ਤੇ ਇੱਧਰੋਂ ਸਾਹਮਣੇ ਕਿਸ਼ਤੀ ਚੱਲ ਰਹੀ ਹੈ ਤੇ ਨਾਲ ਹੀ ਚੰਡੋਲ ਹਨਾ, ਬਹੁਤ ਸੋਹਣਾ ਨਜ਼ਾਰਾ ਮੇਲੇ ਦਾ। ਤੇ ਚੱਲਦੇ ਹਾਂ ਆਪਾਂ ਹੋਰ ਅੱਗਿਓਂ, ਹੋਰ ਕੁਛ ਕੁ ਝੂਲੇ ਨੇ ਜਿਹੜੇ ਤੁਹਾਨੂੰ ਉਹ ਦਿਖਾ ਦਿੰਦੇ ਆਂਗੇ, ਤੇ ਉਹ ਝੂਲਿਆਂ ਦੇ ਵੀ ਬੱਚੇ ਇੰਜੋਏ ਕਰ ਸਕਦੇ ਨੇ। ਛੋਟੇ ਬੱਚਿਆਂ ਵਾਸਤੇ ਬਹੁਤ ਸਾਰੇ ਝੂਲੇ ਇੱਥੇ ਜਿਹੜੇ ਉਹ ਮਿਲਣਗੇ। ਆ ਬੱਚੇ ਜਿਵੇਂ ਜੰਪ ਕਰਕੇ ਜਿਹੜਾ ਉਹ ਇੰਜੋਏ ਕਰ ਰਹੇ ਨੇ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਐਕਟੀਵਿਟੀਜ਼ ਹੈਗੀਆਂ ਨੇ ਛੋਟੇ ਬੱਚਿਆਂ ਵਾਸਤੇ। ਛੋਟੇ ਬੱਚੇ ਐਕਟੀਵਿਟੀਜ਼ ਜਿਹੜੀਆਂ ਉਹ ਕਰ ਸਕਦੇ ਨੇ ਝੂਲਿਆਂ ਦੇ ਉੱਪਰ ਹਨਾ। ਤੇ ਤੁਸੀਂ ਆਓ ਮੇਲੇ ਦੇ ਵਿੱਚ, ਵਿਜ਼ਿਟ ਕਰੋ ਆਪਦੇ ਪਰਿਵਾਰਾਂ ਸਮੇਤ, ਐਕਟੀਵਿਟੀਜ਼ ਤੁਸੀਂ ਕਰ ਸਕਦੇ ਹੋ, ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਆਹ ਸਾਹਮਣੇ ਵਾਲਾ ਝੂਲਾ, ਤੇ ਪਿੱਛੋਂ ਵਿਊ ਦੇਖੋ ਕਿੰਨਾ ਸੋਹਣਾ ਯਾਰ, ਵਿਊ ਬਹੁਤ ਸੋਹਣਾ ਯਾਰ ਇੱਥੋਂ। ਆਹ ਡੁੱਬਦੇ ਸੂਰਜ ਦਾ ਨਜ਼ਾਰਾ ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਨਜ਼ਾਰਾ ਡੁੱਬਦੇ ਸੂਰਜ ਦਾ, ਨਾਲ ਹੀ ਝੂਲੇ, ਦੁੱਗਣਾ ਨਜ਼ਾਰਾ ਸੋਹਣਾ ਹੋ ਗਿਆ ਝੂਲਿਆਂ ਦੇ ਨਾਲ ਡੁੱਬਦਾ ਸੂਰਜ। ਤੇ ਆਪਾਂ ਨੂੰ ਬਾਈ ਹੋਣੀ ਮਿਲੇ ਨੇ, ਤੇ ਬਾਈ ਕਹਿੰਦੇ ਤੁਹਾਡੇ ਅਸੀਂ ਸਾਰੇ ਬਲੌਗ ਦੇਖਦੇ ਹਾਂ। ਤੇ ਤੁਸੀਂ ਇੱਥੋਂ ਹੀ ਵੀਰੇ ਮਲੇਰਕੋਟਲੇ ਤੋਂ ਹੀ?
ਹਾਂਜੀ, ਮਲੇਰਕੋਟਲਾ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਹੋਣੀ ਆਪਦੇ ਬੱਚੇ ਨੂੰ ਲੈ ਕੇ ਆਏ ਨੇ ਛੋਟੇ ਜਿਹੇ ਨੂੰ ਨਾਲ, ਤੇ ਇਸ ਤਰ੍ਹਾਂ ਬੱਚੇ ਆਉਂਦੇ ਨੇ, ਇੰਜੋਏ ਕਰਦੇ ਨੇ ਹਨਾ ਮੇਲੇ ਦੇ ਵਿੱਚ। ਹੋਰ ਬਾਈ ਚੜ੍ਹਦੀ ਕਲਾ ਜੀ?
ਹਾਂਜੀ, ਵਧੀਆ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰੇ। ਇਹ ਜਿਹੜਾ ਮੇਲਾ ਲੱਗਿਆ ਹੋਇਆ ਸ਼ਹਿਰ ਮਲੇਰਕੋਟਲੇ ਦੇ ਵਿੱਚ, ਇਹ ਵੀਹ ਤਰੀਕ ਤੱਕ ਚੱਲਣਾ, ਵੀਹ ਜੁਲਾਈ ਤੱਕ। ਤੇ ਸ਼ਾਮ ਦੇ ਟਾਈਮ ਇਹ ਸ਼ੁਰੂ ਹੁੰਦਾ ਮੇਲਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹਨਾ। ਤੇ ਚੰਡੋਲ ਵੀ ਹੁਣ ਪੂਰਾ ਫੁੱਲ ਹੋ ਗਿਆ, ਤੇ ਚੰਡੋਲ ਪੂਰਾ ਫੁੱਲ ਆ, ਹੁਣ ਚੰਡੋਲ ਚੱਲੂਗਾ ਹਨਾ। ਬਹੁਤ ਸੋਹਣਾ ਨਜ਼ਾਰਾ ਹੋ ਜਾਂਦਾ ਸ਼ਾਮ ਦੇ ਟਾਈਮ ਮੇਲੇ ਦਾ। ਤੇ ਇੱਧਰ ਹਾਂਜੀ ਹਾਂ, ਤੇ ਇੱਧਰ ਬਾਕੀ ਆ ਫੈਮਲੀਆਂ ਨੇ, ਜਿਵੇਂ ਇਸ ਤਰ੍ਹਾਂ ਫੈਮਲੀਆਂ ਜਿਹੜੀਆਂ ਉਹ ਆਉਂਦੀਆਂ ਨੇਗੀਆਂ। ਤੇ ਹਾਂਜੀ ਬਾਈ, ਕਰ ਰਹੇ ਹੋ ਮੇਲਾ ਇੰਜੋਏ ਜੀ? ਠੀਕ ਹੈ, ਠੀਕ ਹੈ। ਹਾਂਜੀ, ਕਿੱਥੋਂ ਤੁਸੀਂ? ਮਲੇਰਕੋਟਲੇ ਤੋਂ ਹੀ? ਠੀਕ ਹੈ ਜੀ, ਠੀਕ ਹੈ। ਤੇ ਇਸ ਤਰ੍ਹਾਂ ਫੈਮਲੀਆਂ ਆਉਂਦੀਆਂ ਨੇ ਮੇਲਾ ਦੇਖਣ ਵਾਸਤੇ ਨਾ, ਬਾਕੀ ਆਪਦੇ ਬੱਚਿਆਂ ਸਮੇਤ। ਤੇ ਤੁਸੀਂ ਵੀ ਪਹੁੰਚੋ ਮੇਲੇ ਦੇ ਵਿੱਚ, ਇੰਜੋਏ ਜਿਹੜਾ ਉਹ ਕਰੋ। ਤੇ ਹੈਲੋ ਹੈਲੋ ਕਰ ਦਿਓ ਬੱਚੇ। ਤੇ ਇਸ ਤਰ੍ਹਾਂ ਸਾਰੇ ਇੰਜੋਏ ਕਰਦੇ ਨੇ ਫੈਮਲੀਆਂ ਦੇ ਨਾਲ ਹਨਾ। ਤੇ ਇੱਧਰ ਹੋਰ ਕੁਝ ਝੂਲੇ ਸਾਰੇ ਆ ਛੋਟੇ ਬੱਚਿਆਂ ਵਾਲੇ, ਜਿਵੇਂ ਤੁਸੀਂ ਦੇਖ ਰਹੇ ਹੋ, ਬੱਚੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ ਝੂਲਿਆਂ ਤੇ ਬੈਠ ਕੇ। ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਇੱਥੇ ਛੋਟੇ ਬੱਚਿਆਂ ਵਾਸਤੇ, ਇੰਜੋਇਮੈਂਟ ਵਾਸਤੇ। ਤੇ ਸਾਹਮਣੇ ਟ੍ਰੇਨ ਵਾਲਾ ਝੂਲਾ ਇਹ ਵੀ ਚੱਲ ਰਿਹਾ।
ਤੇ ਤਕਰੀਬਨ ਸਾਰੇ ਝੂਲੇ ਫੁੱਲ ਨੇ, ਕਿਉਂਕਿ ਸ਼ਾਮ ਦਾ ਟਾਈਮ ਹੈ, ਛੁੱਟੀਆਂ ਦਾ ਟਾਈਮ ਹੈ, ਸਾਰੇ ਆਉਂਦੇ ਨੇ, ਆਪਦੀਆਂ ਫੈਮਲੀਆਂ ਨਾਲ ਇੰਜੋਏ ਜਿਹੜਾ ਉਹ ਕਰਦੇ ਨੇ। ਤੇ ਨਵੀਂ ਦਾਣਾ ਮੰਡੀ ਦੇ ਵਿੱਚ ਇਹ ਮੇਲਾ ਹੈ। ਨਵੀਂ ਦਾਣਾ ਮੰਡੀ ਦੇ ਵਿੱਚ ਤੁਸੀਂ ਪਹੁੰਚ ਕੇ ਇਹ ਮੇਲੇ ਦੇ ਵਿੱਚ ਇੰਜੋਏ ਜਿਹੜਾ ਉਹ ਕਰ ਸਕਦੇ ਹੋਗੇ। ਤੇ ਹੋਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਸਾਰਾ ਨਜ਼ਾਰਾ ਮੇਲੇ ਦਾ, ਹਨਾ। ਤੇ ਤੁਸੀਂ ਦੇਖੋ ਵੀ ਕਿੰਨਾ ਰੌਣਕ ਮੇਲਾ, ਸ਼ਾਮ ਦੇ ਟਾਈਮ ਬਹੁਤ ਜ਼ਿਆਦਾ ਰੌਣਕਾਂ ਜਿਹੜੀਆਂ ਉਹ ਲੱਗ ਜਾਂਦੀਆਂ ਨੇਗੀਆਂ ਮੇਲੇ ਦੇ ਵਿੱਚ। ਸਾਰੇ ਬੱਚੇ ਇੰਜੋਏ ਕਰਦੇ ਨੇ ਆ ਕੇ ਝੂਲਿਆਂ ਤੇ, ਹਨਾ। ਤੇ ਛੋਟੇ ਛੋਟੇ ਬੱਚੇ ਆ, ਜਿਵੇਂ ਛੋਟੇ ਛੋਟੇ ਬੱਚੇ ਇੰਜੋਏ ਜਿਹੜਾ ਉਹ ਕਰਨ ਲੱਗੇ ਹੋਏ ਨੇ। ਤੇ ਇਸ ਤਰ੍ਹਾਂ ਹੀ ਬੱਚਿਆਂ ਵਾਸਤੇ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਉਹ ਹੈਗੀਆਂ ਨੇ। ਹੈਲੋ ਕਰ ਦਿਓ ਬੱਚੇ, ਹੈਲੋ। ਬੱਚੇ ਮਸਤ ਹੋਏ ਪਏ ਨੇ ਪੂਰੇ ਐਨ, ਹੈਲੋ। ਤੇ ਇਸ ਤਰ੍ਹਾਂ ਸਾਰੀਆਂ ਐਕਟੀਵਿਟੀਜ਼ ਹੈਗੀਆਂ ਨੇ ਛੋਟੇ ਬੱਚਿਆਂ ਵਾਸਤੇ, ਹਨਾ। ਤੇ ਪੂਰੇ ਮਸਤੀ 'ਚ ਨੇ ਬੱਚੇ ਹੁਣ, ਆਹ ਦੇਖੋ ਐਨ ਬਿਲਕੁਲ ਮਸਤੀ 'ਚ ਹੋਏ ਪਏ ਨੇ, ਪਏ ਨੇ ਜਵਾਕ। ਲਓ ਵੀ, ਇਸ ਤਰ੍ਹਾਂ ਤੁਸੀਂ ਐਕਟੀਵਿਟੀਜ਼ ਕਰ ਸਕਦੇ ਹੋ ਮੇਲੇ ਦੇ ਵਿੱਚ, ਹਨਾ, ਇੰਜੋਏ ਜਿਹੜਾ ਉਹ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਵੀ ਇੰਜੋਏ ਜਿਹੜਾ ਉਹ ਕਰ ਸਕਦੇ ਨੇ ਛੋਟੇ ਬੱਚੇ ਬੈਠ ਕੇ ਟ੍ਰੇਨ ਦੇ ਵਿੱਚ। ਤੇ ਬਹੁਤ ਰਸ਼ ਹੋਇਆ ਹੋਇਆ ਮੇਲੇ ਦੇ ਵਿੱਚ ਹਾਲੇ ਤਾਂ, ਮਤਲਬ ਜਿਵੇਂ ਜਿਵੇਂ ਹੋਰ ਸ਼ਾਮ ਹੋਈ ਜਾਊ, ਇਕੱਠ ਜਿਹੜਾ ਉਹ ਵਧੀ ਜਾਣਾ ਮੇਲੇ ਦੇ ਵਿੱਚ। ਤੇ ਇੱਕ ਝੂਲਾ ਆ ਵੀ ਹੁਣ ਚੱਲੂਗਾ, ਤੇ ਇਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਇਹ 'ਚ ਵੀ ਛੋਟੇ ਬੱਚੇ ਜਿਹੜੇ ਉਹ ਬੈਠ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ, ਹਨਾ। ਜਿਵੇਂ ਜਹਾਜ਼ ਬਣੇ ਹੁੰਦੇ ਨੇ ਇਸ ਤਰ੍ਹਾਂ ਜਿਹੜਾ ਉਹ ਬਣਿਆ ਹੋਇਆ, ਤੇ ਇਹ ਵੀ ਗੋਲ ਗੋਲ ਘੁੰਮਦਾ। ਇਹ ਵੀ ਜਦੋਂ ਚੱਲੂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹ ਵੀ ਬੱਚਿਆਂ ਦੇ ਇੰਜੋਏ ਵਾਸਤੇ ਆ, ਬੱਚੇ ਇੰਜੋਏ ਜਿਹੜਾ ਉਹ ਇਹਦੇ 'ਚ ਕਰ ਸਕਦੇ ਨੇ ਬੈਠ ਕੇ। ਬਹੁਤ ਬੱਚੇ ਆਏ ਨੇ ਅੱਜ ਇੱਥੇ ਮੇਲੇ 'ਚ ਚੈਨਲ ਪੁੱਛਣ, ਤੇ ਸਾਰੇ ਫੋਨ ਲੈ ਕੇ ਆਉਂਦੇ ਨੇ, ਕਹਿੰਦੇ ਚੈਨਲ ਦੱਸੋ, ਚੈਨਲ ਭਰੋ। ਕਿਹੜੀ ਕਲਾਸ 'ਚੋਂ ਤੁਸੀਂ? ਹੈ ਫਿਫਥ 'ਚ, ਠੀਕ ਹੈ। ਆਹ ਛੋਟਾ ਸੈਕਿੰਡ 'ਚ, ਠੀਕ ਹੈ। ਕੀ ਕੀ ਨਾਮ ਨੇ ਤੁਹਾਡੇ?
ਮੇਰਾ ਨਾਮ ਨਹੀਂ ਨਹੀਂ
ਹੈ ਨਹੀਂ, ਠੀਕ ਹੈ, ਠੀਕ ਹੈ। ਲਓ ਜੀ, ਆਹ ਦੇਤਾ ਚੈਨਲ ਮੈਂ, ਇਹਤੇ ਦੇਖ ਲਿਓ, ਇਹਤੇ ਆਊ ਵਲੌਗ, ਠੀਕ ਆ। ਤਕਰੀਬਨ ਆਪਾਂ ਸਾਰਾ ਜਿਹੜਾ ਇਹ ਮੇਲਾ ਦੇਖ ਲਿਆ, ਜਿਹੜਾ ਕਿ ਸ਼ਹਿਰ ਮਲੇਰਕੋਟਲੇ ਦੇ ਵਿੱਚ ਲੱਗਿਆ ਹੋਇਆ ਹਨਾ। ਪਿੱਛੇ ਜਿਵੇਂ ਆਪਾਂ ਤੁਹਾਨੂੰ ਝੂਲੇ ਦਿਖਾਏ ਨੇ, ਬਹੁਤ ਸਾਰੇ ਝੂਲੇ ਇੱਥੇ ਲੱਗੇ ਹੋਏ ਨੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਸਾਰਾ ਮਲੇਰਕੋਟਲੇ ਦਾ ਮੇਲਾ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਉਹ ਦਿਖਾਇਆ। ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।